ਓਸ਼ੋ। ਲੰਡਨ ਦੇ ਇੱਕ ਗਿਰਜਾ ਘਰ ਵਿੱਚ, ਉਸ ਗਿਰਜਾ ਘਰ ਦੀ ਕਾਫੀ ਪ੍ਰਸ਼ੰਸਾ ਇੰਗਲੈਂਡ ਦੀ ਮਹਾਰਾਣੀ ਨੇ ਸੁਣੀ ਸੀ। ਉਹ ਇੱਕ ਵਾਰ ਗਈ, ਬੜੀ ਭੀੜ ਸੀ ਗਿਰਜਾ ਘਰ 'ਚ, ਹਜ਼ਾਰਾਂ ਲੋਕ ਕਤਾਰਾਂ 'ਚ ਖੜ੍ਹੇ ਸਨ, ਦਰਵਾਜ਼ੇ ਦੇ ਬਾਹਰ ਤੱਕ ਕਤਾਰ ਲੱਗੀ ਸੀ, ਅੰਦਰ ਜਗ੍ਹਾ ਨਹੀਂ ਸੀ। ਰਾਣੀ ਪ੍ਰਭਾਵਿਤ ਹੋਈ। ਉਹਨੇ ਗਿਰਜਾ ਘਰ ਦੇ ਪਾਦਰੀ ਨੂੰ ਕਿਹਾ, ਮੈਂ ਬਹੁਤ ਪ੍ਰਭਾਵਿਤ ਹਾਂ, ਮੈਂ ਬਹੁਤ ਪ੍ਰਸ਼ੰਸਾ ਸੁਣੀ ਸੀ, ਪਰ ਮੈਂ ਇਹ ਨਹੀਂ ਸੋਚਿਆ ਸੀ ਕਿ ਇੰਨੇ ਲੋਕ। ਉਹਨੇ ਕਿਹਾ, ਤੁਸੀਂ ਭੁਲੇਖੇ 'ਚੋਂ ਇਹ ਗਿਰਜਾ ਘਰ ਲਈ ਨਹੀਂ ਆਏ, ਇਹ ਤੁਹਾਨੂੰ ਦੇਖਣ ਆਏ ਹਨ। ਇਹਨਾਂ 'ਚੋਂ ਅਸੀਂ ਕਿਸੇ ਨੂੰ ਵੀ ਨਹੀਂ ਪਛਾਣਦੇ, ਇਹਨਾਂ ਨੂੰ ਅਸੀਂ ਕਦੇ ਦੇਖਿਆ ਹੀ ਨਹੀਂ। ਇਹ ਜੋ ਭਾਵਪੂਰਨ ਖੜ੍ਹੇ ਹਨ ਪਰਮਾਤਮਾ ਦੇ ਲਈ ਨਹੀਂ। ਤੁਸੀਂ ਕਿਤੇ ਬਿਨਾਂ ਖਬਰ ਦਿੱਤਿਆਂ ਆਓ, ਫਿਰ ਤੁਹਾਨੂੰ ਅਸਲੀ ਹਾਲਤ ਦਾ ਪਤਾ ਲੱਗੇਗਾ। ਤਾਂ ਰਾਣੀ ਚੋਰੀ ਬਿਨਾਂ ਕਿਸੇ ਨੂੰ ਦੱਸਿਆਂ ਕੁਝ ਦਿਨਾਂ ਬਾਅਦ ਫਿਰ ਉਸ ਗਿਰਜਾ ਘਰ 'ਚ ਗਈ। ਪਾਦਰੀ ਸੀ, ਦੋ ਚਾਰ ਬੁੱਢੇ ਲੋਕ ਸਨ ਜੋ ਲਗਭਗ ਸੁੱਤੇ ਹੋਏ ਸਨ। ਪਾਦਰੀ ਬੋਲ ਰਿਹਾ ਸੀ, ਸੁੱਤੇ ਪਏ ਲੋਕ ਸੁਣ ਰਹੇ ਸਨ। ਧੰਨਵਾਦ।